ਇੱਕ ਗੱਲ ਦੋਸਤੋ ਪੱਕੀ ਆ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਬਿਨਾਂ ਹੁਕਮ ਤੋਂ ਨਹੀਂ ਹੋ ਸਕਦੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਤੁਸੀਂ ਪਲਾਨ ਬਣਾਈ ਜਾਓ ਕਿ ਮੈਂ ਸਵਾਦ ਵੀ ਵੇਖ ਸਕਦੇ, ਬਿਲਕੁਲ ਐ ਰੂੰ ਵਰਗੀ ਬਰਫ਼ ਆ ਤੇ ਕਿਤੋਂ ਵੀ ਇਹ ਪੋਲੀ ਹੋ ਸਕਦੀ ਆ। ਸੋ ਆਓ ਵਾਹਿਗੁਰੂ ਦਾ ਨਾਮ ਲੈ ਕੇ ਰਸਤਾ ਪਾਰ ਕਰਦੇ ਆ। ਸੋ ਇੱਥੇ ਆ ਕੇ ਜੀ ਦੋ ਰਸਤੇ ਹੋ ਜਾਂਦੇ ਆ। ਇੱਕ ਰਸਤਾ ਹੈ ਇਧਰੋਂ ਪੌੜੀਆਂ ਦਾ, ਠੀਕ ਆ, ਕਿਹਾ ਜਾਂਦਾ ਵੀ ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਪੌੜੀ ਆ। ਸਭ ਤੋਂ ਖਤਰਨਾਕ ਰਸਤਾ ਇਹ, ਇਹ ਨਾ ਯੂਜ਼ ਕਰੋ। ਹਣੀ ਭਾਜੀ ਤੁਹਾਨੂੰ ਵਿਖਾਉਣਗੇ ਨਿਸ਼ਾਨ ਸਾਹਿਬ ਕਿਹੜੀ ਸਾਈਡ ਤੇ ਆ। ਉਹ ਤੁਸੀਂ ਫਰੰਟ ਚੋਟੀ ਤੇ ਵੇਖ ਸਕਦੇ ਜੇ। ਦੋਸਤੋ, ਆਹ ਜਿਹੜਾ ਝਰਨਾ ਤੁਸੀਂ ਮੇਰੇ ਸਾਹਮਣੇ ਦੇਖਦੇ ਪਏ ਜੇ, ਆਹ ਅਗਲੇ ਬੰਨੇ ਜਿਹੜੀ ਬਰਫ਼ ਜੰਮੀ ਹੈ ਨਾ, ਇਸ ਤਰ੍ਹਾਂ ਹੀ ਆਪਾਂ ਨੂੰ ਉੱਪਰ ਜਾ ਕੇ ਜਿਹੜਾ ਗਲੇਸ਼ੀਅਰ ਉਹ ਮਿਲਣਾ ਵਾ। ਤੇ ਤੁਸੀਂ
ਨਾ ਤੁਸੀਂ ਆਏ ਨਾ ਅਸੀਂ ਆਏ, ਧੰਨ ਗੁਰੂ ਕਲਗੀਧਰ ਮਹਾਰਾਜ ਲੈ ਕੇ ਆਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਪਿੱਠ ਨੀ ਦਿਖਾਈ ਕਦੇ ਬੱਬਲਾ, ਖੜ ਕੇ ਪੁਗਾਈਆਂ ਸਦਾ ਯਾਰੀਆਂ।
ਸੋ ਦੋਸਤੋ, ਆਪਾਂ ਆਪਣੇ ਵਲੌਗ ਦੀ ਐਂਡਿੰਗ ਕੱਲ ਕੀਤੀ ਸੀ ਇਸੇ ਗੁਰਦੁਆਰੇ ਗੋਬਿੰਦ ਧਾਮ। ਸੋ ਸਵੇਰ ਦੇ ਵੱਜ ਗਏ ਆ ਜੀ ਸਵਾ ਪੰਜ ਤੇ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਹੁਣ ਅੱਗੇ ਵਾਸਤੇ ਜਿਹੜੀ ਉਹ ਸਟਾਰਟ ਕਰ ਦਿੱਤੀ ਆ। ਸੋ ਤੁਹਾਨੂੰ ਨਾਲ ਲੈ ਕੇ ਚੱਲਦੇ ਆ ਤੇ ਅਗਲਾ ਰਸਤਾ ਵਿਖਾਉਂਦੇ
ਪਲਾਨ ਬਣਾ ਲੈਣਾ, ਕਿਉਂਕਿ ਬਾਹਰ ਜਾਣ ਵਾਲੀ ਸੰਗਤ ਨੇ ਵੀ ਫਿਰ ਜਾਣਾ ਹੈ ਬਾਹਰ, ਤੇ ਆਉਣ ਤੇ ਜਾਣ ਦਾ ਇੱਕੋ ਹੀ ਰਾਹ ਹੈ।
ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਪਾਤਸ਼ਾਹ। ਉਹ ਤੁਸੀਂ ਵੇਖ ਸਕਦੇ ਜੇ ਕਿਵੇਂ ਬੱਦਲ ਆਏ ਪਏ ਪੂਰਾ ਪਹਾੜ ਦੇ ਉੱਤੇ, ਤੇ ਆਹ ਸੰਗਤਾਂ ਵੇਖੋ ਜਾਂਦੀਆਂ। ਸਵੇਰ ਦਾ ਟਾਈਮ ਆ ਸਾਢੇ ਕੁ ਪੰਜ ਵਜੇ ਦਾ। ਉਹ ਸਾਹਮਣੇ ਕਿੰਨਾ ਸੋਹਣਾ ਝਰਨਾ ਜਿਹੜਾ ਲਾਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਹੈ। ਦੋਸਤੋ, ਆਹ ਜਿਹੜਾ ਝਰਨਾ ਤੁਸੀਂ ਮੇਰੇ ਸਾਹਮਣੇ ਵੇਖਦੇ ਪਏ ਜੇ, ਅਗਲੇ ਬੰਨੇ ਤੁਸੀਂ ਵੇਖ ਸਕਦੇ ਜੇ ਬਰਫ਼ ਜੰਮੀ ਆ ਤੇ ਬਰਫ਼ ਦੇ ਥੱਲਿਓਂ ਪਾਣੀ ਕਿੰਨੀ ਸਪੀਡ 'ਚ ਜਾਂਦੇ ਆ। ਸੋ ਜਦੋਂ ਆਪਾਂ ਉੱਪਰ ਜਾਵਾਂਗੇ ਇਹ ਚੀਜ਼ ਦੁੱਗਣੀ ਹੋਣੀ ਆ ਜਿਹਨੂੰ ਪਾਰ ਕਰਨਾ ਪੈਂਦਾ ਆ। ਸੋ ਇਹ ਬਰਫ਼ ਕਿਸੇ ਵੀ ਟਾਈਮ ਪੋਲੀ ਹੋ ਸਕਦੀ ਆ, ਸੋ ਬੜੀ ਸੰਭਲ ਕੇ ਆਪਾਂ ਨੂੰ ਜਿਹੜਾ ਇਹਨੂੰ ਪਾਰ ਕਰਨਾ ਚਾਹੀਦਾ ਵਾ। ਅੱਗੇ ਜਾ ਕੇ ਤੁਹਾਨੂੰ ਮੈਂ ਵਿਖਾਊਂਗਾ ਉੱਥੇ ਕੀ ਕੀਤਾ ਜਾਂਦਾ ਆ ਕਿ ਜਿਵੇਂ ਮੰਨ ਲਓ ਆ ਸੰਗਤ ਘੋੜਿਆਂ ਤੇ ਜਾਂਦੀ ਆ ਜਾਂ ਇਸ ਤਰ੍ਹਾਂ ਲੋਕ ਜਾਂਦੇ ਆ, ਉਹਨਾਂ ਨੂੰ ਲਾਹ ਦਿੱਤਾ ਜਾਂਦਾ ਆ ਸੋ that ਕਿ ਜਿਹੜਾ ਭਾਰ ਵਜਨ ਜਿਹੜਾ ਉਹ ਜ਼ਿਆਦਾ ਵੱਧ ਨਾ ਜਾਵੇ, ਕਿਉਂਕਿ ਇਹ ਬਰਫ਼ ਕਿਤੋਂ ਵੀ ਪੋਲੀ ਹੋ ਸਕਦੀ ਆ ਤੇ ਕੋਈ ਵੀ ਜਿਹੜਾ ਨੁਕਸਾਨ ਆ ਉਹ ਜਾਨੀ, ਕੋਈ ਵੀ ਜਾਨ ਮਾਲ ਦਾ ਨੁਕਸਾਨ ਜਿਹੜਾ ਹੋ ਸਕਦਾ ਹੈ। ਸੋ ਬੜੇ ਧਿਆਨ ਦੇ ਨਾਲ ਆਪਾਂ ਨੂੰ ਜਿਹੜੀ ਯਾਤਰਾ ਇਹ ਕਰਨੀ ਚਾਹੀਦੀ ਹੈ। ਉਹ ਤੁਸੀਂ ਵੇਖ ਸਕਦੇ ਜੇ ਕਿ ਉੱਥੋਂ ਆਪਾਂ ਸਟਾਰਟ ਕੀਤੀ ਗੋਬਿੰਦ ਧਾਮ ਦੀ ਯਾਤਰਾ, ਤੇ ਉਹ ਜਿਹੜੇ ਤੁਹਾਨੂੰ ਪਹਾੜ ਦਿਖਦੇ ਪਏ ਜਿੱਥੇ ਬਰਫ਼ ਪਈ ਹੋਈ ਉੱਥੇ ਆਪਾਂ ਜਾਣਾ ਹੈ। ਆਹ ਜਿਹੜੀ ਛੇ ਕਿਲੋਮੀਟਰ ਦੀ ਚੜ੍ਹਾਈ ਆ, ਕਿਹਾ ਜਾਂਦਾ ਕਿ ਬੜੀ ਖਤਰਨਾਕ ਆ। ਖਤਰਨਾਕ ਕਾਹਦੀ ਆ ਕਿ ਸਿੱਧੀ ਆ ਬਿਲਕੁਲ, ਤੇ ਬਹੁਤ ਛੇਤੀ ਸਾਹ ਫੁੱਲ ਜਾਂਦਾ ਆ। ਸੋ ਮਹਾਰਾਜ ਦੀ ਕਿਰਪਾ ਨਾਲ ਹੀ ਆ, ਗੁਰੂ ਗੋਬਿੰਦ ਸਿੰਘ ਜੀ ਹੱਥ ਰੱਖਦੇ ਸਿਰ ਤੇ, ਤੇ ਸੰਗਤ ਵੇਖੋ ਜਾਈ ਜਾਂਦੀ ਆ।
ਉਹ ਉੱਥੋਂ ਸਟਾਰਟਿੰਗ ਪੁਆਇੰਟ ਜਿਹੜਾ ਵਾ, ਉੱਥੇ ਆਪਣੀ ਚੜ੍ਹਾਈ ਸਟਾਰਟ ਕੀਤੀ। ਤੁਹਾਨੂੰ ਪਿੱਛੇ ਨਿਸ਼ਾਨ ਸਾਹਿਬ ਦਿਖਦਾ ਹੋਊਗਾ ਕਿ ਜਿੰਨੇ ਛੋਟੇ ਸਟੈਪ ਲਓਗੇ ਓਨਾ ਵਧੀਆ ਵਾ ਜਿਹੜਾ ਤੁਹਾਡੇ ਵਾਸਤੇ, ਤੁਹਾਡੀ ਸਿਹਤ ਵਾਸਤੇ, ਕਿਉਂਕਿ ਕਿਸੇ ਵੀ ਟਾਈਮ ਆਪਣਾ ਸਾਹ ਫੁੱਲ ਸਕਦਾ ਜਾਂ ਜੇ ਕਿਸੇ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੈ, ਉਹਨਾਂ ਲਈ ਬੜੀ ਤਗੜੀ ਪ੍ਰੋਬਲਮ ਜਿਹੜੀ ਕ੍ਰੀਏਟ ਹੋ ਸਕਦੀ ਹੈ। ਇਸ ਕਰਕੇ ਕਾਹਲੀ ਕਦੀ ਨਹੀਂ ਕਰਨੀ। ਆਹ ਤੁਸੀਂ ਵੇਖ ਸਕਦੇ ਸੰਗਤ ਕਿੱਥੇ ਖਲੋਤੀ, ਬਿਲਕੁਲ ਐ ਨੁੱਕਰ ਆ ਤੇ ਇੱਥੋਂ ਹੀ ਹਿਸਾਬ ਲਾ ਲਓ ਕਿੰਨਾ ਕੁ ਰਸਤਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ ਕਿ ਸੰਗਤ ਵੀ ਆਉਂਦੀ ਹੈ ਤੇ ਉਧਰੋਂ ਜਿਹੜੇ ਘੋੜੇ ਉਤਾਂਹ ਨੂੰ ਜਾ ਰਹੇ ਤੇ ਜਿਹੜੇ ਵਾਪਸੀ ਆਉਂਦੇ ਆ ਉਹ ਬੜੀ ਸਪੀਡ 'ਚ ਆਉਂਦੇ ਠਾਂ ਨੂੰ।
ਚਾਹ ਪੀਏ।
ਹਾਂਜੀ ਸਾਹਿਬ ਜੀ, ਉਹ ਵੇਖੋ ਤੇ ਠੀਕ ਠਾਕ ਜੇ?
ਵਾਹਿ ਖਾਲਸਾ ਵਾਹਿ ਫਤਿਹ। ਚੜ੍ਹਦੀ ਕਲਾ ਜੀ,
ਮੈਂ ਉਹ ਵੇਲੋ ਭੱਜਾ ਹੀ ਆਉਂਦਾ ਜੇ ਆੜਾ ਪਿੱਠੂ। ਇਹਨਾਂ ਨੂੰ ਪ੍ਰੈਕਟਿਸ ਹੈ ਵੇਲਾ ਡੇਲੀ ਦੀ, ਹੈ ਨਾ? ਹੋਰ ਧੰਨ ਧੰਨ
ਬਹੁਤ ਨਜ਼ਾਰੇ ਜੀ। ਗੁਰੂ ਮਹਾਰਾਜ ਖਿੱਚੀ ਤੁਰੀ ਲਿਆਉਂਦੇ, ਵਾਹਿਗੁਰੂ ਵਾਹਿਗੁਰੂ ਕਰਦੇ ਆ ਬਾ।
ਬਾ ਠੀਕ। ਹਾਂ, ਆਹ ਤੁਸੀਂ ਵੇਖ ਸਕਦੇ ਥੱਲਿਓਂ ਕਿੰਨੀ ਚੜ੍ਹਾਈ, ਹਿਸਾਬ ਲਾ ਲਓ ਕਿੰਨੀ ਤਿੱਖੀ ਆ ਵੀ। ਸੋ ਥੋੜਾ ਸੋ ਇੱਥੇ ਰੁਕੇ ਆ ਕਾਫੀ ਪੀਣ ਵਾਸਤੇ, ਕਿਉਂਕਿ ਕਾਫੀ ਨਾਲ ਥੋੜੀ ਤੁਹਾਨੂੰ ਪਤਾ ਕਿੱਕ ਵੱਜਦੀ ਹੈ। ਤੇ ਬਾਬਾ ਜੀ ਜਾਪ ਕਰਦੇ ਪਏ ਵਾਹਿਗੁਰੂ ਦਾ, ਬਹੁਤ ਵਧੀਆ ਲੱਗਦਾ ਪਿਆ। ਤੇ ਪਿੱਛੇ ਤੁਸੀਂ ਵਿਊ ਵੇਖ ਸਕਦੇ ਕਿੱਡਾ ਸੋਹਣਾ ਹੈ। ਬਸ ਹੁਣ ਪਹੁੰਚ ਹੀ ਚੱਲੇ ਆ। ਵੇਖੋ ਕਿਵੇਂ ਬੱਦਲ ਘੁਲੇ ਪਏ ਆ। ਇਧਰੋਂ ਤੁਸੀਂ ਵੇਖ ਸਕਦੇ ਜੇ ਸੰਗਤ ਕਿਵੇਂ ਜਾ ਰਹੀ ਆ ਉੱਪਰ। ਇੱਥੋਂ ਚਾਰ ਕਿਲੋਮੀਟਰ ਹੋਰ ਚੜ੍ਹਾਈ ਪਈ ਆ, ਮਤਲਬ ਢਾਈ ਤਿੰਨ ਘੰਟੇ ਦਾ ਰਾਹ ਪਿਆ ਵਾ। ਤੇ ਜਦੋਂ ਗਲੇਸ਼ੀਅਰ ਆਊਗਾ ਮੈਂ ਤੁਹਾਨੂੰ ਵਿਖਾਊਂਗਾ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਏ ਆ। ਹੁਣ ਹਣੀ ਭਾਜੀ ਤੁਹਾਨੂੰ ਵਿਖਾਉਣਗੇ ਨਿਸ਼ਾਨ ਸਾਹਿਬ ਕਿੱਧਰਲੀ ਸਾਈਡ ਤੇ ਆ, ਕਿਉਂਕਿ ਫਰੰਟ ਕੈਮਰੇ ਤੋਂ ਥੋੜਾ ਜਿਹਾ ਧੁੰਦਲਾ ਵੇਖਦਾ ਆ, ਤੇ ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾਉਣਾ। ਹਣੀ ਭਾਜੀ, ਹਣੀ ਭਾਜੀ ਤੁਹਾਨੂੰ ਵਿਖਾਉਣਗੇ ਨਿਸ਼ਾਨ ਸਾਹਿਬ ਕਿਹੜੀ ਸਾਈਡ ਤੇ ਆ। ਉਹ ਤੁਸੀਂ ਫਰੰਟ ਚੋਟੀ ਤੇ ਵੇਖ ਸਕਦੇ ਜੇ,
ਸਾਹਮਣੇ ਪਹਾੜੀ ਉੱਤੇ ਜੀ,
ਆਹ ਦੋ ਨਿਸ਼ਾਨ ਸਾਹਿਬ। ਬਸ ਕਿ ਹੁਣ ਪਹੁੰਚ ਗਏ ਹਣੀ ਭਾਜੀ ਹੁਣ ਤੇ ਆਪਾਂ।
ਬਹੁਤ ਵਧੀਆ ਜੀ, ਬੜੇ ਸਹੀ ਟਾਈਮ ਤੇ ਜਾ ਰਹੇ ਆ।
ਜਿਸ ਤਰ੍ਹਾਂ ਕੈਮਰਾ ਜ਼ੂਮ ਹੋਇਆ ਆਪਾਂ ਨਾ ਪਹੁੰਚ ਗਏ ਇਸ ਤਰ੍ਹਾਂ।
ਵਾਹਿਗੁਰੂ, ਇਹ ਗੁਰੂ ਮਹਾਰਾਜ ਹੁਕਮ ਦੇ ਨਾਲ ਹੀ ਪਹੁੰਚਣਾ, ਆਪਣਾ ਹੀ ਉਤਾਂ ਨਹੀਂ ਪਹੁੰਚਣਾ, ਜਦੋਂ ਦਾ ਹੁਕਮ ਉਸ ਟਾਈਮ ਤੇ ਪਹੁੰਚਣਾ ਆਪਾਂ।
ਵਾਹ ਜੀ ਵਾਹ ਵਾਹ ਵਾਹ, ਇਸ ਤਰ੍ਹਾਂ ਹੀ ਆ। ਚਲੋ ਚੜ੍ਹਦੇ ਚਲੋ ਜੀ, ਚਲੋ ਜੀ, ਬੋਲੋ ਵਾਹਿਗੁਰੂ।
ਚਲੋ ਆ ਗਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਗੱਲ ਦੋਸਤੋ ਪੱਕੀ ਆ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਬਿਨਾਂ ਹੁਕਮ ਤੋਂ ਨਹੀਂ ਹੋ ਸਕਦੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਤੁਸੀਂ ਪਲਾਨ ਬਣਾਈ ਜਾਓ ਕਿ ਮੈਂ ਜਾਣਾ ਆ। ਕਈ ਇਸ ਤਰ੍ਹਾਂ ਦੇ ਮੈਂ ਜਵਾਨ ਜਹਾਨ ਵੇਖੇ ਆ ਜਿਹੜੇ ਗੋਬਿੰਦ ਧਾਮ ਤੋਂ ਹੀ ਸਤਿ ਸ੍ਰੀ ਅਕਾਲ ਬੁਲਾ ਗਏ ਕਿ ਨਹੀਂ ਜਾਣਾ ਅੱਗੇ। ਬਾਕੀ ਜੇ ਮਹਾਰਾਜ ਦਾ ਹੁਕਮ ਹੋਵੇ ਤੇ ਛੋਟੇ ਛੋਟੇ ਬੱਚੇ ਵੀ ਜਾਈ ਜਾਂਦੇ ਆ। ਸੋ ਇਸ ਕਰਕੇ ਹੈ ਤੇ ਔਖਾ ਕੰਮ, ਐਵੇਂ ਕਿਉਂ ਕਹੀ ਜਾਣਾ ਕਿ ਨਹੀਂ ਸੌਖੀ ਆ, ਔਖੀ ਜ਼ਰੂਰ ਆ। ਬਾਕੀ ਫੇਰ ਗੱਲ ਉੱਥੇ ਆ ਗਈ ਕਿ ਮਹਾਰਾਜ ਦਾ ਹੁਕਮ ਹੋਵੇ ਤੇ ਫੇਰ ਹੀ ਬੰਦਾ ਜਾ ਸਕਦਾ ਹੈ।
ਸਭ ਤੋਂ ਜਿਹੜਾ ਕਹਿ ਸਕਦੇ ਆ ਕਿ ਦਿਲ ਉਦੋਂ ਖੁਸ਼ ਹੁੰਦਾ ਹੈ ਜਦੋਂ ਤੁਹਾਨੂੰ ਨਿਸ਼ਾਨ ਸਾਹਿਬ ਵੇਖਣ ਲੱਗ ਪੈਂਦਾ, ਇੱਕ ਹੌਸਲਾ ਜਿਹਾ ਆ ਜਾਂਦਾ ਮਨ 'ਚ। ਸੋ ਸਾਨੂੰ ਦਰਸ਼ਨ ਹੋ ਗਏ ਹੁਣ, ਸੋ ਜਾਣੇ ਪਏ ਆ। ਹਣੀ ਭਾਜੀ ਕਿੱਥੇ ਪਹੁੰਚ ਗਏ ਵੇਖੋ, ਪਹਿਲਾਂ ਮੇਰੇ ਨਾਲੋਂ ਪਿੱਛੇ ਸੀ। ਸ਼ਾਰਟਕਟ ਮਾਰਿਆ ਲੱਗਦਾ ਤੁਸੀਂ ਹੈਂ? ਨਹੀਂ ਭਾਜੀ, ਤੁਸੀਂ ਉਧਰੋਂ ਚੜ ਗਏ ਮੈਨੂੰ ਲੱਗਦਾ ਹੈਂ। ਚਲੋ ਉਹਨਾਂ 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 ਓਕੇ। ਆਹ ਉਹ ਰਸਤਾ ਆ ਗਿਆ ਜੀ ਜਿਹਨੂੰ ਆਪਾਂ ਕਹਿ ਦਿੰਦੇ ਆ ਬਿਲਕੁਲ ਬਿਲਕੁਲ ਜਿਹੜੀ ਐ ਤਿੱਖੀ ਚੜ੍ਹਾਈ। ਇੱਥੋਂ ਵੇਖੋ ਘੋੜਿਆਂ ਦੇ ਪੈਰ ਵੀ ਜਿਹੜੇ ਉਹ ਸਲਿੱਪ ਹੁੰਦੇ ਪਏ ਆ। ਤੇ ਉਹ ਸਾਹਮਣੇ ਤੁਹਾਨੂੰ ਗਲੇਸ਼ੀਅਰ ਵੇਖਦਾ ਹੋਣਾ ਆ, ਮੈਂ ਤੁਹਾਨੂੰ ਇੱਕ ਵਾਰੀ ਵਿਖਾਉਣਾ। ਆਹ ਗਲੇਸ਼ੀਅਰ ਆਪਾਂ ਕ੍ਰਾਸ ਕਰਨਾ ਆ ਤੇ ਫਿਰ ਉਹ ਗੁਰਦੁਆਰਾ ਸਾਹਮਣੇ। ਸੋ ਦੋਸਤੋ, ਆਹ ਵੇਖ ਸਕਦੇ ਇੱਥੇ ਆ ਲਾਸਟ ਪੁਆਇੰਟ, ਇੱਥੋਂ ਗਾਂਹ ਘੋੜੇ ਨਹੀਂ ਜਾ ਸਕਦੇ। ਇੱਥੇ ਜਿਹੜੀ ਵੀ ਸੰਗਤ ਘੋੜਿਆਂ ਤੇ ਬਹਿ ਕੇ ਆਉਂਦੀ ਆ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ। ਤੇ ਥੱਲੇ ਵੇਖੋ ਤਿਲਕਣ ਕਿੰਨੀ ਆ। ਤੇ ਅੱਗੇ ਤੁਸੀਂ ਮੇਰੇ ਸਾਹਮਣੇ ਉਹ ਗਲੇਸ਼ੀਅਰ ਵੇਖ ਸਕਦੇ ਜੇ, ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਦੇਖੋ ਕਿਵੇਂ ਸੰਗਤ ਬਰਫ਼ ਤੋਂ ਲੰਘਦੀ ਪਈ ਆ। ਬਹੁਤ ਹੀ ਖਤਰਨਾਕ ਇਹ ਰਸਤਾ ਵਾ। ਸੋ ਵਾਹਿਗੁਰੂ ਵਾਹਿਗੁਰੂ ਕਰਕੇ ਪਾਰ ਕਰਨਾ ਆ, ਕਿਉਂਕਿ ਬਰਫ਼ ਕਿਤੋਂ ਵੀ ਪੋਲੀ ਹੋ ਸਕਦੀ ਆ। ਤੁਸੀਂ ਵੇਖ ਸਕਦੇ ਜੇ ਗਲੇਸ਼ੀਅਰ ਤੇ ਤਿਲਕਣ ਤੁਸੀਂ ਵੇਖ ਸਕਦੇ ਥੱਲੇ ਕਿੰਨੀ ਆ। ਸੋਟੀ ਦੀ ਮਦਦ ਲੈ ਕੇ ਪੈਰ ਬੜੇ ਧਿਆਨ ਨਾਲ ਤੇ ਆਪੋ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਤੁਰੋ। ਆਈ ਜਾਓ ਅੱਗੇ ਨਾਲ ਦੀ ਨਾਲ। ਸੋ ਮੇਨ ਪੁਆਇੰਟ ਇੱਥੋਂ ਸਟਾਰਟ ਹੁੰਦਾ ਹੈ। ਵਿਖਾ ਦਿਓ ਕਿੰਨੀ ਹਣੀ ਭਾਜੀ, ਸਵਾਦ ਵੀ ਵੇਖ ਸਕਦੇ, ਬਿਲਕੁਲ ਐ ਰੂੰ ਵਰਗੀ ਬਰਫ਼ ਆ ਤੇ ਕਿਤੋਂ ਵੀ ਇਹ ਪੋਲੀ ਹੋ ਸਕਦੀ ਆ। ਸੋ ਆਓ ਵਾਹਿਗੁਰੂ ਦਾ ਨਾਮ ਲੈ ਕੇ ਰਸਤਾ ਪਾਰ ਕਰਦੇ ਆ। ਵਾਹਿਗੁਰੂ। ਪਾਣੀ ਥੱਲੇ ਲੰਘਦਾ ਪਿਆ ਤੇ ਇਸ ਟਾਈਮ ਮੈਂ ਪੂਰਾ ਗਲੇਸ਼ੀਅਰ ਦੇ ਉੱਤੋਂ ਲੰਘਦੇ ਪਏ ਆ। ਥੱਲੇ ਆ ਪੱਥਰ ਜ਼ਰੂਰ ਆ, ਬਟ ਇਹ ਕਦੋਂ ਵੀ ਜਿਹੜੀ ਆ ਪੋਲੀ ਹੋ ਸਕਦੀ ਆ। ਸੋ ਇਸ ਕਰਕੇ ਬੜੇ ਧਿਆਨ ਦੇ ਨਾਲ, ਰਸਤਾ ਵੀ ਆਪਣੇ ਕੋਲ ਇੰਨਾ ਕੀ ਆ। ਤੇ ਪਿੱਛੇ ਮੇਰੇ ਸਾਰੇ ਸ਼ੂਜ਼ ਜਿਹੜੇ ਆ ਗਿੱਲੇ ਹੋ ਗਏ ਆ, ਕਿਉਂਕਿ ਪਾਣੀ ਜਿਹੜਾ ਵਾ ਉਹ ਬਹੁਤ ਤੇਜ਼ ਆ, ਸਾਰੀ ਖੁਰ ਕੇ ਆਉਂਦੀ ਬਰਫ਼ ਥੱਲੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਤੇ ਗਲੇਸ਼ੀਅਰ ਪਾਰ ਕਰ ਲਿਆ। ਸੰਗਤ ਵੀ ਵੇਖ ਸਕਦੇ ਜੀ, ਹਜੇ ਉਹ ਰਸਤੇ ਨੂੰ ਪਾਰ ਕ੍ਰਾਸ ਕਰਦੇ ਪਏ। ਇਹ ਵੇਖਣ ਨੂੰ ਬਹੁਤ ਛੋਟਾ ਲੱਗਦਾ ਪਰ ਬਹੁਤ ਵੱਡਾ ਹੈ। ਉਹ ਨਿਸ਼ਾਨ ਸਾਹਿਬ ਤੁਹਾਨੂੰ ਲਾਗੇ ਵੇਖ ਪਏ ਹੋਣੇ ਆ। ਵਾਹਿਗੁਰੂ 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 ਵਾਹਿਗੁਰੂ, ਬੋਲੋ ਨੀ ਜੀ, ਵਾਹਿਗੁਰੂ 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 ਵਾਹਿਗੁਰੂ। ਸੋ ਇੱਥੇ ਆ ਕੇ ਜੀ ਦੋ ਰਸਤੇ ਹੋ ਜਾਂਦੇ ਆ। ਇੱਕ ਰਸਤਾ ਹੈ ਇਧਰੋਂ ਪੌੜੀਆਂ ਦਾ, ਠੀਕ ਆ, ਕਿਹਾ ਜਾਂਦਾ ਵੀ ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਪੌੜੀ ਆ, ਸਭ ਤੋਂ ਖਤਰਨਾਕ ਰਸਤਾ ਇਹ, ਇਹ ਨਾ ਯੂਜ਼ ਕਰੋ। ਸੋ ਇਹ ਤਾਂ ਕਹਿ ਰਹੇ ਕਿਉਂਕਿ ਜਿਹੜੀ ਸੰਗਤ ਉੱਤੋਂ ਮੱਥਾ ਟੇਕ ਕੇ ਆਉਂਦੀ ਆ, ਉਹ ਸਾਰੇ ਕਹਿੰਦੇ ਆ ਕਿ ਆਹ ਰਸਤਾ ਜਿਹੜਾ ਇੱਥੇ ਜਿਹੜਾ ਜ਼ੋਰ ਘੱਟ ਲੱਗਦਾ ਵਾ, ਆਹ ਜਿਹੜੀ ਪੌੜੀ ਆ ਇਹਦੇ ਨਾਲ ਬਹੁਤ ਜ਼ਿਆਦਾ ਦਮ ਲੱਗਦਾ। ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚ ਗਿਆ ਜੀ ਹੇਮਕੁੰਟ ਸਾਹਿਬ। ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ। ਪਹਿਲਾਂ ਇਸ਼ਨਾਨ ਕਰਾਂਗੇ, ਫਿਰ ਅੰਦਰ ਤੁਹਾਨੂੰ ਦਰਬਾਰ ਦੇ ਦਰਸ਼ਨ ਕਰਾਉਣੇ ਆ। ਨਾਲ ਹੀ ਚੁੱਪਾ ਕਿਸੇ ਦਾ ਹੀ ਆ, ਇੱਕ ਤੋਂ ਵੱਧ ਵਜੇ। ਇਹ ਪੂਰਾ ਪੂਰਾ ਥੱਲੇ ਜਾਣਾ ਵਾ।
ਇਹ ਡੁਬਕੀਆਂ ਨਹੀਂ ਆ।
ਇਸ ਤਰ੍ਹਾਂ ਇਸ ਤਰ੍ਹਾਂ ਕਹਿ ਵਾਹਿਗੁਰੂ।
ਚੱਲ ਚੱਲ, ਪੰਜ ਕਹਿੰਦਾ ਹਾਂ।
ਪੰਜ ਕਹਿ ਕੇ ਤੁਰਿਆ ਸੀ।
ਮੇਰੇ ਏਰੀਆ ਦੋਹਰੇ ਮਰਵਾਤੀਆਂ।
ਦੋ ਵਾਰੀ ਕੀਤਾ।
ਮੈਂ ਵੀਡੀਓ ਬਣਾ ਤੇ ਕੋਈ ਹੀ ਨਹੀਂ ਖੁੱਲਾ।
ਚਲੋ ਦਰਸ਼ਨ ਕਰਨ ਚੱਲੀਏ ਅੰਦਰ, ਵਾਹਵਾ ਟਾਈਮ ਹੋ ਗਿਆ, ਜਲਦੀ ਕਰੋ। ਇਸ਼ਨਾਨ ਕਰਨ ਤੋਂ ਬਾਅਦ ਹੁਣ ਆਪਾਂ ਅੰਦਰ ਚੱਲੇ ਆ ਦਰਸ਼ਨ ਕਰਨ ਵਾਸਤੇ। ਤੁਹਾਨੂੰ ਮੈਂ ਨਾਲ ਲੈ ਕੇ ਜਾਊਂਗਾ ਅੰਦਰ, ਕੋਸ਼ਿਸ਼ ਕਰੂੰਗਾ ਕਿ ਚੰਗੀ ਤਰ੍ਹਾਂ ਦਰਸ਼ਨ ਕਰਾਂ।
ਹਰ ਹਰ ਨਾਮਾ ਜੋ ਜਨ ਧਿਆਵੈ, ਹਰ ਹਰ ਨਾਮਾ ਤਿਨ ਦਾਸਨ ਦਾਸ ਕਰੋ ਹਮਰਾ।
ਨਾ ਤੁਸੀਂ ਆਏ ਨਾ ਅਸੀਂ ਆਏ, ਧੰਨ ਗੁਰੂ ਕਲਗੀਧਰ ਮਹਾਰਾਜ ਲੈ ਕੇ ਆਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਤੁਹਾਨੂੰ ਤਾਂ ਮੈਂ ਖੁਸ਼ ਕੀਤਾ ਵੀ ਕਈ ਸੁੱਤੇ ਵਿੱਚ, ਤੇ ਮੈਂ ਕਿਹਾ ਇੱਕ ਵਾਰੀ ਥੋੜਾ ਜਿਹਾ ਸੰਗਤ ਵਿੱਚ ਆਪਾਂ ਮਹਾਰਾਜ ਦੀ ਤੁਸੀਂ ਖੁਸ਼ੀਆਂ ਲੈ ਕੇ ਜਾਓ, ਇਸੇ ਤਰ੍ਹਾਂ ਹੱਸਦੇ ਜਾਓ ਦਰਬਾਰ 'ਚ, ਤੇ ਫਿਰ ਸਾਡੇ ਮਨ ਨੂੰ ਵੀ ਖੁਸ਼ੀ ਹੈ, ਹਨਾ। ਸੱਚੇ ਪਾਤਸ਼ਾਹ ਮਹਾਰਾਜ ਨੇ ਤੁਹਾਡੀਆਂ ਉਂਗਲੀਆਂ ਫੜ ਕੇ ਲਿਆਏ ਮਹਾਰਾਜ, ਤੁਹਾਨੂੰ ਚੁੱਕ ਕੇ ਲਿਆਏ ਆ। ਸਾਨੂੰ ਵਿੱਚੇ ਬੜੀਆਂ ਅਰਦਾਸਾਂ ਬੇਨਤੀਆਂ ਤੁਸੀਂ ਰਾਹ 'ਚ ਕੀਤੀਆਂ। ਘੋੜਿਆਂ ਵਾਲਿਆਂ ਨੂੰ ਪੁੱਛੀ ਜਾਂਦੇ ਵੀ ਕਿੰਨਾ ਕੁ ਰ- ਪੈਂਡਾ ਰਹਿ ਗਿਆ। ਅਰਦਾਸ ਹੀ ਹੈ ਇਹ, ਮਖੌਲ ਨਹੀਂ, ਇਹ ਅਰਦਾਸ ਹੈ।
ਬਾਬਾ ਪੱਕੀ ਗੱਲ ਹੈ, ਤਰਨ ਤਾਰਨ ਦਾ ਪੱਕਾ ਸ਼ਹਿਰ ਸ਼ਹਿਰ ਦਾ ਹੀ ਹੈ।
ਜਦੋਂ ਤੁਰਿਆ ਨਹੀਂ ਨਾ ਜਾਂਦਾ ਉਦੋਂ ਅਰਦਾਸ ਮੂੰਹ
ਆਪਣੇ ਤਰਨ ਤਾਰਨ ਦੇ ਹੀ ਆ।
ਬਸ ਫਿਰ ਉਹ ਵੀ।
ਮੂੰਹ 'ਚ ਨਿਕਲਦੀ, ਮਹਾਰਾਜ ਸੱਚੇ ਪਾਤਸ਼ਾਹ। ਕਈ ਵਾਰ ਤੇ ਵੀ ਆਂਦੇ ਮਹਾਰਾਜ ਇੱਕ ਵਾਰੀ ਤੇ ਦਰਸ਼ਨ ਕਰਾ ਦੇ, ਇੱਕ ਵਾਰੀ ਕਰਾ ਦੇ ਦਰਸ਼ਨ ਮਹਾਰਾਜ। ਇਹ ਤੁਹਾਨੂੰ ਗੁਰੂ ਸਾਹਿਬ ਲੈ ਕੇ ਆਏ ਆ, ਮਹਾਰਾਜ ਤੋਂ ਕੁਝ ਲੈ ਕੇ ਜਾਓ। ਤੁਸੀਂ ਬੜੀਆਂ ਅਰਦਾਸਾਂ ਬੇਨਤੀਆਂ ਕਰ ਰਹੇ ਜੀ,
ਮਿਲ ਕੇ ਜਾਵਾਂਗੇ ਜਾਣ ਲੱਗੇ ਨਾ।
ਜਾਂ ਇਹਨਾਂ ਭਾਈ ਸਾਹਿਬ ਨਾਲ ਤਾਂ ਸਾਰਿਆਂ ਸਾਡੇ ਤੋਂ ਕਰਾ ਰਹੇ ਜੀ। ਜਿੱਥੇ ਤੁਸੀਂ ਹੋਰ ਕੁਝ ਮੰਗਦੇ, ਨਾਮ ਮੰਗੋ, ਸਿਮਰਨ ਮੰਗੋ, ਸਿੱਖੀ ਮੰਗੋ। ਤੇ ਕਿਹੜਾ ਮੁੱਖ?
ਸਤਿ ਸ੍ਰੀ ਅਕਾਲ।